ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿਵੇਂ ਜੀ ਸਾਰੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੀ ਹੋਵੋਗੇ। ਜਿਵੇਂ ਕਿ ਆਪਾਂ ਸਭ ਨੂੰ ਪਤਾ, ਸੋਸ਼ਲ ਮੀਡੀਆ ਦੇ Sukh Ratia ਅਤੇ ਉਹਨਾਂ ਦੀ ਗਰਲਫ੍ਰੈਂਡ ਮਨਜੀਤ ਦਾ ਮੁੱਦਾ ਕਾਫੀ ਜ਼ਿਆਦਾ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਰਿਹਾ ਤੇ ਉਸ ਦੇ ਚੱਲਦਿਆਂ ਇੱਕ ਵਾਰ ਫਿਰ Manjeet Kaur ਨੇ Live ਆਕੇ Sukh Ratia ਨੂੰ ਕੀ ਰਿਪਲਾਈ ਕੀਤਾ, ਆਓ ਦਿਖਾਉਂਦੇ ਹਾਂ ਤੁਹਾਨੂੰ ਵੀਡੀਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਇਓ ਤੇ ਨਾਲ ਹੀ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਓ ਤੇ ਕਮੈਂਟ ਬਾਕਸ ਵਿੱਚ ਦੱਸ ਕੇ ਜ਼ਰੂਰ ਜਾਓ ਤੁਹਾਨੂੰ Manjeet Kaur ਸਹੀ ਲੱਗਦੀ ਹੈ ਜਾਂ Sukh Ratia। ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਨਵੀਆਂ ਤੋਂ ਨਵੀਆਂ ਅਪਡੇਟ ਦੇਖਣ ਲਈ ਸਾਡੇ ਇਸ ਚੈਨਲ ਦੇ ਨਾਲ ਜੁੜੇ ਰਹੋ। ਬਾਕੀ ਤੁਹਾਡਾ ਬਹੁਤਾ ਸਮਾਂ ਨਾ ਲੈਂਦੇ ਹੋਏ ਆਓ ਝਲਕ ਮਰਾਉਂਦੇ ਹਾਂ ਤੁਹਾਨੂੰ ਅੱਜ ਦੇ ਇਸ ਲਾਈਵ ਤੇ ਕੀ ਕਿਹਾ Manjeet Kaur ਨੇ ਆਪਣੇ ਅੱਜ ਦੇ ਇਸ ਲਾਈਵ ਦੇ ਵਿੱਚ।
ਜੀ ਬਾਬਿਓ, ਕਿੱਦਾਂ ਸਾਰੇ ਠੀਕ ਠਾਕ ਹੋਗੇ? ਪਹਿਲੀ ਗੱਲ ਤੇ ਅੱਜ ਤੁਹਾਨੂੰ ਮੈਂ ਇਹ ਚੀਜ਼ ਕਨਫਰਮ ਕਰ ਲਾਂ ਵੀ ਇਹ ਤਨੂ ਤੇ ਮੈਂ ਰੀਲ ਕਿਉਂ ਬਣਾਉਂਦੇ ਆ। ਇਹਦਾ ਬਾਬਾ ਜੀ ਇੱਕ ਕੰਟਰੈਕਟ ਸਾਈਨ ਹੋਇਆ ਮੇਰਾ ਰੀਲਸ ਦਾ, ਰੀਲ ਸ਼ੂਟ ਦਾ। ਉਹ ਮੈਂ ਆਪਦਾ ਵਰਕ ਕਰ ਰਿਹਾ, ਜਿਹੜਾ ਮੇਰਾ ਕੰਮ ਆ ਉਹ ਮੈਂ ਆਪਦਾ ਕਰ ਰਿਹਾ। ਸੋਸ਼ਲ ਮੀਡੀਆ ਤੇ ਮੇਰੇ ਬਾਰੇ ਬਹੁਤ ਗੱਲਾਂ ਅਵਾ ਤਵਾ ਬੋਲਿਆ ਜਾ ਰਿਹਾ, ਬਹੁਤ ਗੱਲਾਂ ਫੈਲ ਰਹੀਆਂ ਨੇ ਤੇ ਫੈਲਾਉਣ ਵਾਲੇ ਵੀ ਸੱਜਣ ਮਿੱਤਰ ਤੁਸੀਂ ਦੇਖ ਹੀ ਸਕਦੇ ਹੋ ਕਿਹੋ ਜਿਹੇ ਨੇ, ਜਾਂ ਝੂਠ ਆ ਜਾਂ ਸੱਚ ਆ, ਕਿਹਦੀ ਮਾਂ ਨੂੰ ਕੌਣ ਤੇ ਕਿਹਦੀ ਭੈਣ ਨੂੰ ਕੌਣ ਕੀ ਕਹਿੰਦਾ, ਇਹ ਤਾਂ ਚਲੋ ਸਮਾਂ ਹੀ ਦੱਸੂਗਾ। ਬਾਕੀ ਤਨੂ ਜੀ ਤੁਹਾਨੂੰ ਆਪ ਦੱਸ ਦੇਣਗੇ।
नमस्ते, और जैसे कि आप देख रहे हैं हम साथ में रील शूट कर रहे हैं। हमारा कंपनी के साथ कॉन्ट्रैक्ट साइन हुआ है रील शूट का, तो हम वही काम कर रहे हैं। बाकी जितने भी रूमर्स आप फैला रहे हैं उससे मुझे फर्क नहीं पड़ता। मैं और सुख बस जस्ट फ्रेंड्स हैं, बाकी चीज़ें जो भी है हमारा काम है, हम करेंगे।
ਬਾਕੀ ਇੱਕ ਜ਼ੁਲਮੀ ਉਸਤਾਦ ਆ, ਉਹਨੂੰ ਪੇਜ ਨੂੰ ਵੀ ਮੈਂ ਕਹਿਣਾ ਚਾਹੁੰਦਾ, ਬਾਬਾ ਇਮਾਨਦਾਰੀ ਨਾਲ ਕੰਮ ਕਰ, ਤੇ ਹੋਰ ਪੇਜਾਂ ਨੂੰ ਵੀ ਕਹਿਣਾ ਮੈਂ, ਆਪਦਾ ਇੱਜ਼ਤ ਮਾਣ ਨਾਲ ਕੰਮ ਕਰੋ, ਇਮਾਨਦਾਰੀ ਨਾਲ ਕੰਮ ਕਰੋ, ਕੋਈ ਫਾਇਦਾ ਨਹੀਂ ਕਿਸੇ ਦੇ ਕੰਮ 'ਚ ਬਾਂਹ ਅੜਾਉਣ ਦਾ। ਮਿਲਦੇ ਆ ਫਿਰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਉਮੀਦ ਹੋਊਗਾ ਤਾਂ ਸਾਰੇ ਵਧੀਆ ਹੋਣਗੇ, ਹਨਾ। ਅੱਜ ਤੁਹਾਨੂੰ ਵੀ ਪਤਾ ਫਿਰ ਮੈਂ ਕਿਉਂ ਲਾਈਵ ਹੋਈ ਆ, ਕਿਸ ਰੀਜ਼ਨ ਕਰਕੇ ਲਾਈਵ ਹੋਈ ਆ, ਤੇ ਕੋਈ ਨਾ ਆਪਾਂ ਰੀਜ਼ਨ ਦੱਸਦੇ ਆ। ਹੋ ਜਾਓ ਸਾਰੇ ਲਾਈਵ। ਤੇ ਪਹਿਲਾਂ ਤੋਂ ਅੱਜ ਮੇਰੀ ਅੱਜ ਜਿਹੜੀ ਬੈਸਟ ਫਰੈਂਡ ਆ ਹਨਾ, ਪ੍ਰੀਤ, ਅੱਜ ਉਹਦਾ ਬਰਥਡੇ ਆ। ਉਹਨੂੰ ਅੱਜ ਪਹਿਲਾਂ ਹੈਪੀ ਬਰਥਡੇ ਜਾਨ, ਹਮੇਸ਼ਾ ਤੈਨੂੰ ਰੱਬ ਖੁਸ਼ ਰੱਖੇ, ਤੂੰ ਹਮੇਸ਼ਾ ਤਰੱਕੀਆਂ ਕਰੇ ਹਨਾ, ਐਂ ਹੀ ਆਪਣੀ ਯਾਰੀ ਦੋਸਤੀ ਬਣਦੀ ਆ, ਬਣੀ ਰਹੇ ਹਨਾ। ਤੇ ਬਾਕੀ ਕਈਆਂ ਦਾ ਅੱਗ ਲੱਗੀ ਹੋਈ ਆ ਆਪਾਂ ਨੂੰ ਨਾਲ ਦੇਖ ਦੇਖ, ਕੋਈ ਨਾ ਅੱਗ ਲੱਗੀ ਰਵੇ, ਕੋਈ ਟੈਨਸ਼ਨ ਨਹੀਂ ਹੈਗਾ। ਹੈਪੀ ਬਰਥਡੇ ਜਾਨ ਤੈਨੂੰ। ਤੇ ਕਰਦੇ ਆ ਅੱਜ ਨਾ ਮੈਂ ਹੁਣੇ ਐਕਚੁਅਲੀ ਉੱਠੀ ਸੀਗੀ ਹਨਾ, ਮੈਂ ਸਟੂਡੀਓ ਜਾ ਰਹੀ ਸੀਗੀ, ਤਾਂ ਮੈਂ ਨਾ ਇੱਕ ਰੀਲ ਦੇਖੀ ਹੈ ਇੰਸਟਾਗ੍ਰਾਮ ਤੇ Sukh Ratia ਜੀ ਦੀ, ਦਿਖਾਉਣੀ ਆ ਤੁਹਾਨੂੰ ਮੈਂ।
ਇਹ ਆਹ ਵਾਲੀ ਹਨਾ,
ਪਹਿਲੀ ਗੱਲ ਤੇ ਅੱਜ ਤੁਹਾਨੂੰ ਮੈਂ ਇਹ ਚੀਜ਼ ਕਨਫਰਮ ਕਰ ਲਾਂ ਵੀ ਇਹ ਤਨੂ ਤੇ ਮੈਂ ਰੀਲ ਕਿਉਂ ਬਣਾਉਂਦੇ ਆ। ਇਹਦਾ ਬਾਬਾ ਜੀ ਇੱਕ ਕੰਟਰੈਕਟ ਸਾਈਨ ਹੋਇਆ ਮੇਰਾ ਰੀਲਸ ਦਾ, ਰੀਲ ਸ਼ੂਟ ਦਾ। ਉਹ ਮੈਂ ਆਪਦਾ ਵਰਕ ਕਰ ਰਿਹਾ, ਜਿਹੜਾ ਮੇਰਾ ਕੰਮ ਆ ਉਹ ਮੈਂ ਆਪਦਾ ਕਰ ਰਿਹਾ। ਸੋਸ਼ਲ ਮੀਡੀਆ ਤੇ ਮੇਰੇ ਬਾਰੇ ਬਹੁਤ ਗੱਲਾਂ ਅਵਾ ਤਵਾ ਬੋਲੇ ਜਾ ਰਹੇ, ਬਹੁਤ ਗੱਲਾਂ ਫੈਲ ਰਹੀਆਂ ਨੇ ਤੇ ਫੈਲਾਉਣ ਵਾਲੇ ਵੀ ਸੱਜਣ ਮਿੱਤਰ ਤੁਸੀਂ ਦੇਖ ਹੀ ਸਕਦੇ ਹੋ ਕਿਹੋ ਜਿਹੇ ਨੇ, ਜਾਂ ਝੂਠ ਆ ਜਾਂ ਸੱਚ ਆ, ਕਿਹਦੀ ਮਾਂ ਨੂੰ ਕੌਣ ਤੇ ਕਿਹਦੀ ਭੈਣ ਨੂੰ ਕੌਣ ਕੀ ਕਹਿੰਦਾ, ਇਹ ਤਾਂ ਚਲੋ ਸਮਾਂ ਹੀ ਦੱਸੂਗਾ। ਬਾਕੀ ਤਨੂ ਜੀ ਤੁਹਾਨੂੰ ਆਪ ਦੱਸ ਦੇਣਗੇ।
नमस्ते, और जैसे कि आप देख रहे हैं हम साथ में रील शूट कर रहे हैं। हमारा कंपनी के साथ कॉन्ट्रैक्ट साइन हुआ है रील शूट का, तो हम वही काम कर रहे हैं। बाकी जितने भी रूमर्स आप फैला रहे हैं उससे मुझे फर्क नहीं पड़ता। मैं और सुख बस जस्ट फ्रेंड्स हैं, बाकी चीज़ें जो भी है हमारा काम है, हम करेंगे।
ਬਾਕੀ ਇੱਕ
ਹਨਾ, ਤੁਸੀਂ ਆਹ ਰੀਲ ਦੇਖੀ ਆ। ਪਹਿਲਾਂ ਤਾਂ ਮੈਨੂੰ ਐ ਦੱਸੋ ਕਿਹੜਾ ਇਹੋ ਜਿਹਾ ਕੰਟਰੈਕਟ ਹੁੰਦਾ ਹਨਾ ਵੀ ਤੁਸੀਂ ਕਪਲਸ ਆਪਣੀਆਂ ਇੰਸਟਾਗ੍ਰਾਮਾਂ ਤੇ ਰੀਲਾਂ ਪਾਓ, ਉਹਨਾਂ ਤੇ ਦਿਲ ਲਾਓ, ਗਾਣੇ ਤੁਸੀਂ ਹਨਾ ਆਪਣੇ ਪਿਆਰ ਮੁਹੱਬਤ ਵਾਲੇ ਲਾਓ। ਕਿਹੜਾ ਕੰਟਰੈਕਟ ਹੈ ਯਾਰ, ਦੱਸੋ ਜ਼ਰਾ ਮੈਨੂੰ। ਭੈਣ ਚੋਦਾ ਸਾਲਿਆ, ਤੇਰੇ 'ਚ ਔਕਾਤ ਤਾਂ ਹੈ ਨਹੀਂ ਕਿ ਤੂੰ ਸਾਹਮਣੇ ਆ ਕੇ ਗੱਲ ਕਰੇ। ਮੈਂ ਆਪਦੇ ਭਰਾਵਾਂ ਨਾਲ ਇੱਕ ਰੀਲ ਪਾਤੀ ਸੀ, ਤੇਰੀ ਫਟ ਕੇ ਤੇਰੇ ਹੱਥ 'ਚ ਆ ਗਈ ਸੀ ਵੀ ਹਾਂ ਤੁਸੀਂ ਉਹਨਾਂ ਨਾਲ ਰਲ ਗਏ ਹੋ। ਇਹ ਆ ਭੈਣ ਚੋਦਾ, ਤੈਨੂੰ ਇੰਨੀ ਗੱਲ ਦੱਸਣਾ ਚਾਹੁੰਦੀ ਆ, ਉਹ ਵੱਡੇ ਭਰਾ ਨੇ ਮੇਰੇ, ਅੱਜ ਦੇ ਨਹੀਂ, ਮੈਨੂੰ ਬਹੁਤ ਪੁਰਾਣੇ ਜਾਣਦੇ ਆ, ਠੀਕ ਆ। ਜਿਹੜਾ ਤੂੰ ਭੈਣ ਚੋਦ ਉਹਨਾਂ ਨੂੰ ਕਹਿੰਦਾ ਸੀ ਨਾ ਫੋਨ ਕਰਕੇ ਕਿ ਤੂੰ ਉਹਨਾਂ ਨਾਲ ਰਲ ਗਿਆ, ਮੈਂ ਬੰਬੇ ਤੋਂ ਵਾਪਸ ਨਹੀਂ ਆਂਦਾ। ਭੈਣ ਚੋਦਾ ਜੇ ਮੈਂ ਆਪ ਦੀ ਔਕਾਤ ਤੇ ਆ ਗਈ ਨਾ, ਭੈਣ ਚੋਦਾ ਬੰਬੇ ਛੱਡ ਜਿੱਧਰ ਮਰਜ਼ੀ ਭੱਜ ਜਾ, ਤੈਨੂੰ ਚੁਕਾ ਕੇ ਲੈ ਕੇ ਆਊਂ, ਠੀਕ ਆ। ਜਿਹੜਾ ਤੂੰ ਕੰਟਰੈਕਟ ਮੈਰਿਜ ਕਹਿੰਦਾ ਨਾ, ਕੰਟਰੈਕਟ ਕਹਿੰਦਾ ਹਾਂ ਸਾਈਨ ਹੋਇਆ ਵਾ, ਕਿਹੜਾ ਤੇਰਾ ਕੰਟਰੈਕਟ ਹੋਇਆ ਵਾ, ਠੀਕ ਆ। ਨਾ ਆਪਦੀਆਂ ਫੈਮਲੀਆਂ ਦੇ ਮੇਰੇ ਤੋਂ ਗੱਲਾਂ ਖਲਵਾ, ਤੇਰਾ ਸਾਰਾ ਚਿੱਠਾ ਖੋਲ ਕੇ ਰੱਖ ਦੇਣਾ। ਇੱਕ ਕੁੜੀ ਕੀ ਨਾਮ ਲੈਂਦਾ ਸੀ ਇਹਦਾ ਨਾ, ਹਾਂਜੀ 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 ਹਾਂਜੀ, ਭੈਣ ਚੋਦਾ ਇਹੋ ਜਿਹਾ ਕਿਹੜਾ ਭੈਣ ਚੋਦਾ ਤੁਸੀਂ ਇਕੱਠੇ ਫਲੈਟ 'ਚ ਰਹਿ ਰਹੇ ਹੋ। ਇੱਕ ਵੈਸੇ ਗੱਲ ਸੁਣਨ ਦੇ ਵਿੱਚ ਆਈ ਸੀਗੀ, 2 ਕੁ ਦਿਨ ਹੋਏ ਜਿੱਦਣ ਮੈਂ ਲਾਈਵ ਹੋਈ ਸੀਗੀ, ਉਸ ਤੋਂ ਰਾਤ ਨੂੰ ਮੈਨੂੰ ਕਿਸੇ ਦੇ ਯਾਰ ਦੋਸਤ ਨੇ ਖਾਸ ਨੇ ਦੱਸਿਆ ਕਿ ਜਿਹੜੀ ਕੁੜੀ ਨਾਲ ਉਹ ਰੀਲਾਂ ਪਾਉਂਦਾ ਵਿਆਹ ਕਰਾਉਣ ਲੱਗਿਆ। ਭੈਣ ਚੋਦਾ ਵਿਆਹ ਕਰਾ ਕੇ ਦਿਖਾ, ਤੈਨੂੰ ਫਿਰ ਦੱਸਦੀ ਆ ਮੈਂ, ਠੀਕ ਆ। ਮੈਂ ਕੁਛ ਕਰਨਾ ਨਹੀਂ ਸੀ, ਤੂੰ ਇੱਕ ਵਾਰ ਵਿਆਹ ਕਰਾ ਕੇ ਦਿਖਾ, ਨਾਲੇ ਕੁੜੀ ਮਰੂ ਮੇਰੇ ਹੱਥੋਂ, ਨਾਲੇ ਮਰੂ ਤੂੰ, ਜੇਲ੍ਹ ਜਾਣਾ ਮਨਜ਼ੂਰ ਆ, ਠੀਕ ਆ। ਭੈਣ ਚੋਦਾ ਤੁਸੀਂ ਫੜਿਆ ਹੋਇਆ ਕੰਮ ਪੂਰੇ ਟੱਬਰ ਨੇ, ਠੀਕ ਆ। ਉਹ ਤਾਂ ਤੁਹਾਡੇ ਵਿੱਚ ਇੱਕ ਸ਼ਰੀਫ ਆਇਆ ਵਾ, ਚਲੋ ਭਾਜੀ ਹਨਾ, ਉਹ ਤੁਹਾਨੂੰ ਕੁਛ ਬੋਲਦਾ ਨਹੀਂ ਹੈਗਾ, ਉਹਨੂੰ ਆਪਣੇ ਨਾਲੋਂ ਕੋਈ ਤੁਹਾਡੇ ਨਾਲ ਕੋਈ ਮਤਲਬ ਨਹੀਂ ਹਨਾ, ਉਹ ਆਪਦਾ ਖੁਸ਼ ਹੈ ਵਿਚਾਰਾ, ਠੀਕ ਆ। ਆਪਦੀ ਭੈਣ ਦਾ ਘਰ ਨਾ ਉਜਾੜ ਭੈਣ ਚੋਦਾ, ਆਪਦਾ ਦੇਖ ਲਾ, ਠੀਕ ਆ। ਰਹੀ ਗੱਲ ਕੰਟਰੈਕਟ ਦੀ, ਸਾਲਾ ਕੰਟਰੈਕਟ ਦਿਖਾ, ਤੂੰ ਕਿਹੜੇ ਕੰਟਰੈਕਟ ਦੀ ਗੱਲ ਕਰਦੀ? ਤੇਰੇ ਤਾਂ ਬੁੰਡ ਪੱਟ ਕੇ ਹੱਥ 'ਚ ਆ ਗਈ ਸੀ, ਭਰਾਵਾਂ ਨੂੰ ਮੇਰਿਆਂ ਨੂੰ ਫੋਨ ਕਰਕੇ ਬੋਲਣ ਲੱਗ ਗਿਆ ਸੀ ਮੈਂ ਨਹੀਂ ਬੰਬੇ ਤੋਂ ਵਾਪਸ ਹੁੰਦਾ। ਭੈਣ ਚੋਦਾ ਇੱਕ ਵਾਰ ਆ ਤਾਂ ਸਹੀ, ਦੇਖ ਫਿਰ ਤੇਰੇ ਨਾਲ ਬਣਦਾ ਕੀ ਆ, ਸਾਹਮਣੇ ਟੱਕਰੂ ਨਾਲੇ ਤੇਰੇ। ਇੱਕ ਵਾਰ ਤੂੰ ਫਿਲਮ ਸ਼ੂਟ ਕਰ, ਮੈਨੂੰ ਫਿਲਮ ਕਰਕੇ ਬਾਈ ਹਰਾਂ ਨੇ ਰੋਕਿਆ ਹੋਇਆ, ਫਿਰ ਤੈਨੂੰ ਦੱਸਦੀ ਆ ਮੈਂ, ਠੀਕ ਆ। ਭੈਣ ਚੋਦਾ ਸਾਲਿਆ ਚ ਔਕਾਤ ਤਾਂ ਹੈ ਨਹੀਂ ਤੇਰੇ ਕੋਲ, ਤੂੰ ਆਪਦਾ ਫੋਨ ਲੈ ਲਵੇਂ, ਮੇਰੇ ਨਾਲ ਗੱਲਾਂ ਮਾਰਦਾ ਵਾਂ।
ਠੀਕ ਆ? ਕੀ ਕੌਣ ਕਿਹਦੀ ਮਾਂ ਭੈਣ ਕੀ ਆ, ਕੀ ਆ, ਕੀ ਆ, ਦੱਸ। ਮੈਂ ਦੱਸਾਂ ਕੌਣ ਤੇਰੀ ਮਾਂ ਤੇ ਕੀ ਆ? ਉਹੀ ਕੁੜੀ ਸੀ ਨਾ ਜਿਹੜੀ ਲਵ, ਮੈਂ ਨਾਂ ਨਹੀਂ ਹਨਾ ਕੁੜੀ ਦਾ ਬੋਲਣਾ ਚਾਹੁੰਦੀ, ਸੋਰੀ ਹਨਾ। ਤੇਰੀ ਭੈਣ ਨੇ ਪਹਿਲਾਂ ਉਹਨੂੰ ਸਹੇਲੀ ਬਣਾਇਆ ਸੀਗਾ, ਫਿਰ ਉਹਨਾਂ ਨੂੰ ਤੂੰ ਘੁਮਾਣ ਲੈ ਕੇ ਜਾਂਦਾ ਸੀ ਪਟਿਆਲੇ ਵੀ, ਤੂੰ ਕੁੜੀ ਨਾਲ ਮੱਥਾ ਟੇਕਣ ਗਿਆ। ਉਦੋਂ ਤੇਰੀ ਮਾਂ ਕਿੱਥੇ ਸੀਗੀ? ਮੇਰੀ ਵਾਰੀ ਤੇਰੀ ਮਾਂ ਕਿੱਥੇ ਸੀਗੀ? ਅੱਜ ਤੂੰ ਕਹਿਣਾ ਵਾ ਮੇਰੀ ਮਾਂ ਨੂੰ ਚੰਗੀ ਨਹੀਂ ਲੱਗੀ, ਮੈਂ ਤਾਂ ਪਿੱਛੇ ਹਟ ਗਿਆ ਵਾਂ। ਆ ਚੰਗੀ ਲੱਗ ਗਈ ਤੇਰੀ ਮਾਂ ਨੂੰ, ਤਾਂ ਹੀ ਵਿਆਹ ਕਰਾਉਣ ਲੱਗਿਆ ਆ। ਇਹੋ ਜਿਹੀ ਮੈਨੂੰ ਤਾਂ ਲੱਗਦਾ ਉਹ ਕੁੜੀ ਆ ਜਿਹੜੀ ਸਾਰਾ ਕੁਝ ਜਾਣਨ ਲੱਗੇ ਵੀ ਫਿਰ ਵੀ ਤੇਰੇ ਨਾਲ ਵਿਆਹ ਕਰਾਉਣ ਨੂੰ ਤਾਂ ਔਕਾਤ ਰੱਖੀ ਦੀ ਹੁੰਦੀ ਆ, ਠੀਕ ਆ? ਸਿੱਧੀ ਇੱਕ ਠੋਕ ਕੇ ਕਹਿੰਦੀ, ਨਾ ਤੇਰਾ ਵਿਆਹ ਅੱਜ ਹੋਣ ਦਵਾਂ, ਨਾ ਹੋਣ ਦਵਾਂ ਕੱਲ। ਮਾਰਨਾ ਪੈ ਜਾਵੇ ਚਾਹੇ ਸਾਲਾ ਤੈਨੂੰ। ਇੱਕ ਵਾਰ ਤੂੰ ਬੰਬੇ ਤੋਂ ਵਾਪਸ ਆ ਕੇ ਆਪਦੀ ਫਿਲਮ ਸ਼ੂਟ ਕਰ, ਫਿਰ ਤੈਨੂੰ ਮੈਂ ਦੱਸਦੀ ਆ। ਤੇ ਨਾ ਬੋਲ ਰਿਹਾ ਨਾ, ਚੱਜ ਨਾਲ ਬੋਲ, ਸਮਝ ਆਈ ਆ? ਜਿਹੜਾ ਉਹਨੂੰ ਤੂੰ ਜੀ ਜੀ ਕਰ ਰਿਹਾ ਨਾ, ਆ ਜੀ ਜੀ ਵੀ ਮੈਨੂੰ ਕਿਸੇ ਟਾਈਮ ਤੇ ਤੂੰ ਵੀ ਕਰਦਾ ਹੁੰਦਾ ਸੀਗਾ, ਠੀਕ ਆ? ਲੱਗਦਾ ਉਹਦੇ ਵੀ ਪੈਸੇ ਖਾਈ ਜਾਂਦਾ, ਉਹਦੇ ਨਾਲ ਫਲੈਟ ਦੇ ਵਿੱਚ ਰਹਿ ਰਿਹਾ, ਇਕੱਠੇ ਸਾਲੇ ਤੁਸੀਂ ਸੌਂਦੇ ਹੋ। ਹੁਣ ਤੁਸੀਂ ਵਿਆਹ ਵੀ ਕਰਾਉਣ ਲੱਗੇ ਹੋ, ਕਿੰਨਾ ਕੁ ਤੁਸੀਂ ਕੀ ਕਰੋਗੇ? ਔਕਾਤ ਚ ਰਹਿ ਭੈਣ ਚੋਦਾ, ਔਕਾਤ ਹੋਣੀ ਚਾਹੀਦੀ ਹੈ। ਤੇਰੇ ਕੋਲ ਫੋਨ ਲੈਣ ਦੀ ਤਾਂ ਔਕਾਤ ਨਹੀਂ ਹੈਗੀ। ਮਾਰਦਾ ਸਾਲਾ ਗੱਲਾਂ। ਮੈਂ ਵੀ ਇਸ ਲਾਈਨ 'ਚ ਕੰਮ ਕੀਤਾ, ਮੈਨੂੰ ਵੀ ਪਤਾ ਕੰਟਰੈਕਟ ਕਿੱਥੇ ਹੁੰਦਾ, ਕਿੱਥੇ ਨਹੀਂ ਹੁੰਦਾ। ਇਹੋ ਜਿਹਾ ਕਿਹੜਾ ਕੰਟਰੈਕਟ ਆ, ਦੱਸ ਜ਼ਰਾ ਮੈਨੂੰ। ਬਾਕੀ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਦੁਬਾਰਾ ਫਿਰ ਮਿਲਦੇ ਆ ਹਨਾ। ਦੇਖਦੇ ਅੱਗੇ ਉਹਦਾ ਰਿਪਲਾਈ ਕੀ ਆਉਂਦਾ ਆ। ਤੇ ਉਹ ਕਹਿੰਦਾ ਕਿ ਕੰਟਰੈਕਟ, ਕਿਹੜਾ ਕੰਟਰੈਕਟ ਇਹੋ ਜਿਹਾ ਹਨਾ? ਰੋਮਾਂਟਿਕ ਵੀਡੀਓ ਪਾ ਰਿਹਾ ਉਹਦੇ ਨਾਲ ਹਨਾ। ਮੈਂ ਤਾਂ ਪਹਿਲੀ ਵਾਰ ਦੇਖ ਰਹੀ ਹਾਂ ਇੱਦਾਂ ਦਾ। ਤੇ ਸੁਣਨ ਦੇ ਵਿੱਚ ਆਇਆ ਸੀ ਮੈਨੂੰ, ਉਹਦੇ ਕਿਸੇ ਖਾਸ ਯਾਰ ਦੋਸਤ ਨੇ ਦੱਸਿਆ ਸੀਗਾ ਕਿ Sukh Ratia ਜੀ ਉਹ ਕੁੜੀ ਨਾਲ ਮੈਰਿਜ ਕਰਾਉਣਾ ਚਾਹ ਰਹੇ ਨੇ ਤੇ ਉਹ ਕੁੜੀ ਆਪਣੇ ਇੱਧਰ ਦੀ ਆ, ਬੰਬੇ ਕੰਮ ਕਰ ਰਹੀ ਹੈ ਕੁੜੀ ਉਹ, ਹਨਾ। ਭੈਣੇ, ਤੈਨੂੰ ਵੀ ਆਹੀ ਕਹਿੰਦੀ ਆ, ਟਾਈਮ ਆ, ਬਚ ਜਾ, ਨਹੀਂ ਤਾਂ ਤੈਨੂੰ ਵੀ ਜਿਹੜਾ ਵੀ ਤੂੰ ਕਮਾਇਆ ਨਾ ਅੱਜ ਤੱਕ, ਤੈਨੂੰ ਸਾਰਾ ਲੁੱਟ ਕੇ ਖਾ ਜੂ। ਲੁੱਟ ਕੇ ਖਾ ਖੂ ਕੇ ਤੇਰੇ ਫਿਰ ਢੂਹੀ ਤੇ ਲੱਤ ਮਾਰਨੀ। ਤੈਨੂੰ ਵੀ ਆਹੀ ਗੱਲ ਕਹਿਣੀ ਆ, ਭੈਣ ਬਣੇ ਫੋਨ ਨਾ ਕਰ, ਹਨਾ। ਭੈਣਾ, ਤੇਰੇ ਕੋਲ ਟਾਈਮ ਆ। ਤੂੰ ਕਹਿੰਦੀ ਮੈਨੂੰ ਫਰਕ ਨਹੀਂ ਪੈਂਦਾ। ਜੇ ਤੈਨੂੰ ਨਹੀਂ ਫਰਕ ਪੈਂਦਾ ਨਾ, ਫਿਰ ਭੈਣੇ ਪੈਸਾ ਖਵਾਈ ਜਾ, ਜੇ ਤੇਰੇ ਕੋਲ ਹਰਾਮ ਦੀ ਕਮਾਈ ਆ, ਠੀਕ ਆ? ਜੇ ਤੇਰੇ ਘਰ ਤੋਂ ਤੂੰ ਚੰਗੀ ਵੀ ਆ ਜਾਂ ਕੁਛ ਵੀ ਆ, ਵੇਚ ਕੇ ਖਾ ਜਾਊਗਾ ਤੈਨੂੰ ਮਾਂ ਪੁੱਤ ਆ, ਇਹੋ ਜਿਹੇ ਨੇ ਆਹ, ਠੀਕ ਆ? ਆਪਾਂ ਬੋਲਣਾ ਨਹੀਂ ਚਾਹੁੰਦੇ ਸੀ ਕਿਸੇ ਨੂੰ। ਸਾਲੇ 'ਚ ਔਕਾਤ ਤਾਂ ਹੈ ਨਹੀਂ ਕਿ ਸਾਹਮਣੇ ਮੂਹਰੇ ਬਹਿ ਕੇ ਗੱਲ ਕਰ ਲਵੇ। ਇੱਕ ਰੀਲ ਪਾਤੀ ਇਹਦੀ ਤਾਂ ਸਾਰੀ ਐਸੀ ਫਿਰ ਗਈਆਂ ਵੀ ਹਾਂ ਇਹਨਾਂ ਨਾਲ ਕਿੱਥੇ ਆ, ਠੀਕ ਆ? ਰਹੀ ਗੱਲ ਬਾਈ ਹਣਾ ਦੀ, ਬਿੱਲੇ ਬਾਈ ਹਣੀ ਮੇਰੇ ਬਹੁਤ ਪੁਰਾਣੇ ਜਾਣਦੇ ਨੇ, ਮੇਰੇ ਵੱਡੇ ਭਰਾ ਨੇ ਉਹ, ਠੀਕ ਆ? ਅਗਰ ਚੰਡੀਗੜ੍ਹ ਦੇ ਵਿੱਚ ਆ ਨਾ, ਸਿਰਫ ਉਹਨਾਂ ਦੇ ਸਿਰ ਤੇ ਆ ਮੈਂ, ਠੀਕ ਆ? ਮੈਂ ਪਹਿਲਾਂ ਉਹਨਾਂ ਨਾਲ ਸ਼ੋਅ ਨਹੀਂ ਕਰਦੀ ਸੀਗੀ ਕਿਉਂਕਿ ਉਹਨਾਂ ਦੇ ਪਹਿਲੇ ਰੋਲੇ ਰੋਲੇ ਬਹੁਤ ਚੱਲਦੇ ਸੀਗੇ। ਆ ਮੈਂ ਜਾਣ ਕੇ ਤੈਨੂੰ ਮਚਾਉਣ ਦੇ ਬਾਰੇ ਵੀਡੀਓ ਪਾਈ ਸੀ, ਠੀਕ ਆ? ਮੱਚ ਸਾਲਿਆ, ਮੈਨੂੰ ਪਤਾ ਸੀਗਾ ਕਿ ਤੂੰ ਚੱਲਦਾ ਬਹੁਤ ਆ ਮੇਰੇ ਭਰਾਵਾਂ ਤੋਂ, ਹਨਾ?
ਕੋਈ ਨਾ ਪੁੱਤ, ਤੂੰ ਵਾਪਸ ਆ ਇੱਕ ਵਾਰ, ਫਿਰ ਤੈਨੂੰ ਦੱਸਦੀ ਆ ਕਿ ਕੀ ਚੀਜ਼ ਆ, ਕਿਵੇਂ ਆ। ਆਪਦੇ ਭੀਤ ਨਾ ਖਲਾ, ਆਪਦੇ ਘਰ ਦੇ ਬਰਬਾਦ ਕਰ ਦੂੰ ਸਾਲਿਆ ਤੈਨੂੰ ਮੈਂ, ਸਮਝ ਆਈ ਆ? ਕਿਸੇ ਜੋਗਾ ਨਹੀਂ ਛੱਡਣਾ ਤੈਨੂੰ ਮੈਂ। ਜਿਹੜਾ ਤੂੰ ਕੁੜੀਆਂ ਵਾਲੇ ਧੰਦੇ ਫੜਿਆ ਹੋਇਆ ਨਾ ਤੂੰ ਤੇ ਤੇਰੀ ਮਾਂ ਨੇ, ਇੱਕ ਛੱਡਦਾ ਦੂਜੀ ਫਸਾ ਲੈਣਾ ਵਾ। ਛੱਡ ਦੇ, ਵਧੀਆ ਰਹੇਗਾ। ਤੇ ਤੇਰੀ ਭੈਣ ਦਾ ਘਰ ਟੁੱਟ ਗਿਆ ਨਾ, ਤੇਰੀ ਭੈਣ ਹਮੇਸ਼ਾ ਵਾਸਤੇ ਘਰੇ ਬਹਿ ਜੂਗੀ। ਤੇਰੇ ਘਰੇ ਵੀ ਭੈਣ ਹੈਗੀ, ਆਪਦੀ ਭੈਣ ਬਾਰੇ ਸੋਚ ਲਾ, ਸਮਝ ਲੱਗੀ ਆ? ਬਾਕੀ ਜੀ ਜਿਹੜੇ Sukh Ratia ਦੇ ਫੈਨ ਫੂਨ ਆ ਹਨਾ, ਦੱਸ ਦਿਓ ਉਹਨਾਂ ਨੂੰ, ਲਾ ਦਿਓ ਸੁਨੇਹਾ ਕਿ ਜੱਟੀ ਨੇ ਸਿੱਧੀਆਂ ਗਾਲਾਂ ਹੀ ਕੱਢੀਆਂ ਤੈਨੂੰ। ਤੂੰ ਜਿਹੋ ਜਿਹਾ ਹੈਗਾ ਨਾ, ਤੂੰ ਗਾਲਾਂ ਖਾਣ ਜੋਗਾ ਹੀ ਆ। ਇੱਕ ਸਿਰਫ ਚੁੱਪ ਆਪਦੇ ਭਰਾਵਾਂ ਕਰਕੇ ਚੁੱਪ ਆ ਕਿ ਹਨਾ ਹਜੇ ਕੁਛ ਨਹੀਂ ਕਰਨਾ ਹੈਗਾ। ਇੱਕ ਵਾਰ ਬਸ ਮੇਰੇ ਭਰਾ ਮੈਨੂੰ ਹਾਂ ਕਰ ਦੇਣ, ਫਿਰ ਮੈਨੂੰ ਡਰ ਨਹੀਂ ਹੈਗਾ, ਠੀਕ ਆ? ਜਦੋਂ ਯਾਰੀ ਲਾਈ ਸੀ ਆਪਦੀ ਮਾਂ ਨੂੰ ਪੁੱਛ ਕੇ ਲਾਈ ਸੀਗੀ? ਭੈਣ ਚੋਦ ਸਾਲਾ ਦੱਲਾ। ਓਕੇ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਫਿਰ ਮਿਲਦੇ ਹਾਂ, ਦੇਖਦੇ ਹਾਂ ਬਾਕੀ ਹਨਾ ਕੀ ਕਹਿੰਦਾ ਕੀ ਨਹੀਂ ਕਹਿੰਦਾ। ਵੈਸੇ ਮੈਨੂੰ ਤਾਂ ਫਰਕ ਪੈਂਦਾ ਨਹੀਂ, ਕਿਉਂਕਿ ਸਾਲੇ ਨੇ ਧੰਦਾ ਫੜਿਆ ਹੋਇਆ ਕੁੜੀਆਂ ਫਸਾਉਣ ਦਾ। ਭੈਣਾਂ ਫਿਰ ਭੈਣ ਕਹਿ ਕੇ ਰਿਸ਼ਤਾ ਤੋੜ ਦਿੰਦਾ ਹਨਾ। ਪਹਿਲਾਂ ਸਭ ਕੁਛ ਜਿਵੇਂ ਆਹ ਕੁੜੀ ਜੀ ਜੀ ਕਰਦੀ ਫਿਰਦੀ ਆ ਉਹਦੇ ਪਿੱਛੇ ਕਿ ਮੈਨੂੰ ਕੋਈ ਕਿਸੇ ਨਾਲ ਕੋਈ ਮਤਲਬ ਨਹੀਂ। ਭੈਣੇ, ਜਿਹੜਾ ਤੂੰ ਆਹ ਕਰ ਰਹੀ ਹੈ ਨਾ, ਅੱਜ ਤੋਂ 1.5 ਸਾਲ ਮੇਰੇ ਨਾਲ ਪਹਿਲਾਂ ਹੋ ਚੁੱਕਿਆ ਵਾ, ਠੀਕ ਆ? ਤੂੰ ਵੀ ਇੱਕ ਕੁੜੀ ਆ, ਮੈਂ ਵੀ ਇੱਕ ਕੁੜੀ ਆ, ਕੁੜੀ ਦੇ ਨਾਤੇ ਕਹਿੰਦੀ ਆ, ਟਾਈਮ ਆ ਭੈਣੇ, ਪਿੱਛੇ ਹਟ ਜਾਏਂਗੀ ਤਾਂ ਵਧੀਆ ਆ, ਨਹੀਂ ਤਾਂ ਤੈਨੂੰ ਉਜਾੜ ਕੇ ਰੱਖ ਦੂਗਾ ਆਹ। ਮੈਂ ਬਾਕੀ ਵੈਸੇ ਤੂੰ ਉਹਦੇ ਤੇ ਖਰਚਾ ਕਰ ਰਹੀ ਹੋਏਂਗੀ, ਕੌਫੀਆਂ ਕਾਫੀਆਂ ਜਿਹੜੀਆਂ ਤੁਸੀਂ ਪੀਂਦੇ ਹੋ ਹਨਾ। ਤੁਸੀਂ ਉਹਦੇ ਕੋਲ ਇੰਨੀ ਔਕਾਤ ਹੈ ਨਹੀਂ ਸਾਲੇ ਕੋਲ, ਭੈਣ ਚੋਦ ਕੋਲ ਕੌਫੀ ਆਪਦੀ ਚਾਹ ਵੀ ਪੀ ਲਵੇ, ਮਾਰਦਾ ਸਾਲਾ ਗੱਲਾਂ। ਭੈਣ ਵਧੀਆ ਰਹੇਂਗੀ, ਪਿੱਛੇ ਹਟ ਜਾਏਗੀ।